ਕੌਡੀ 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 ਕੌਡੀ।
ਰੌਂਤੇ ਵਾਲਾ ਗੋਸ਼ਾ ਹੈ ਮੇਰੇ ਵੀਰੋ। ਇਹਨੇ ਵੀ ਕਹਿੰਦੇ ਪਹਿਲੇ ਮੈਚਾਂ ਦੇ ਵਿੱਚ ਐ ਦਰਸ਼ਕਾਂ ਦੇ ਚਿੱਤ ਖੁਸ਼ ਕੀਤੇ, ਐਕਸ਼ਨ ਬੜੇ ਕਰਦਾ ਹੈ। ਹੁਣ ਵੇਖਦੇ ਵੀ ਫਾਨਾ ਰਸ਼ੀਦ।
ਫਾਨਾ ਤੇ ਕਹਿੰਦੇ ਗੋਸ਼ਾ ਰੌਂਦੇ ਵਾਲਾ ਟੱਕਰ ਸਿਰੇ ਦੀ ਆ ਮੇਰੇ ਮਿੱਤਰੋ। ਬਿੱਲੇ ਸ਼ੇਰਗਿੱਲ ਦੀ ਟੀਮ, ਇਧਰਲੇ ਬੰਨੇ ਮਨਦੀਪ ਦਿਆਲਪੁਰੀਆ, ਰਾਜੇ ਚਿੱਟੀ ਦੀ ਲੱਖੇ ਬਨਾਲੇ ਦੀ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਉਧਰ ਵੀਰ ਸਾਡਾ ਪਿਆਰ ਨਾਲ, ਕੋਈ ਗੱਲ ਨਹੀਂ ਗੋਸ਼ੇ, ਪਿਆਰ ਨਾਲ, ਪਿਆਰ ਨਾਲ ਸੋਹਣਿਆ ਦੀ ਆ। ਰਾਜਾ ਚਿੱਟੀ ਜੀ, ਪਿੰਦਰ ਭਾਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਉਧਰ ਕੋਹਲੀ ਸਾਹਿਬ ਨੇ, ਉਹਨਾਂ ਦਾ ਧੰਨਵਾਦ। ਦੋ ਸੌ ਡਾਲਰ ਦੀ ਰੇਡ ਕਹਿੰਦੇ ਗੋਸ਼ਾ ਰੌਂਤੇ ਵਾਲਾ, ਉਹੀ ਜਾਫੀ ਉਹੀ ਰੇਡਰ। ਆਹ ਕੁੰਡੀਆਂ ਦੇ ਸਿੰਘ, ਹੱਟ ਹੱਟ ਪਾਸੇ, ਹੱਟ ਪਾਸੇ, ਹੱਟ ਪਾਸੇ। ਆਹ ਨੰਬਰ ਗੋਸ਼ੇ ਦਾ ਤੇ ਮਾਛੀਵਾੜਾ ਨੇ ਆ। ਆਹ ਪੈਂਦੀ ਹੋਈ ਗੋਸ਼ੇ ਦੀ ਰੇਡ ਹੈ। ਇਧਰ ਜੱਫਾ ਲਾ ਕੇ ਮੁੰਡਿਆਂ ਨੇ ਬੱਲੇ ਬੱਲੇ ਕਰਵਾ ਦੀ ਹੈ। ਲਹਿਲੀ ਪਿੰਡ ਤੇ ਬਨੂੜ ਮਸ਼ਹੂਰ ਕਰਨ ਵਾਲਾ ਖਿਡਾਰੀ ਪ੍ਰੀਤ ਜੱਫਾ ਲਾ ਗਿਆ। ਉਧਰ ਰਸ਼ੀਨ ਵਾਲੇ ਫਾਨੇ ਨਾਲ ਪੰਗਾ ਪੈ ਗਿਆ। ਆ ਤੀਜੀ ਚੌਥੀ ਕੌਡੀ ਹੈ, ਉਹੀ ਜਾਫੀ ਉਹੀ ਰੇਡਰ ਹੈ। ਕਮਾਲ ਹੁੰਦੀ ਹੋਈ ਮੈਦਾਨ ਵਿੱਚ। ਆਓ ਗੱਭਰੂ ਗੋਸ਼ਾ ਅੱਜ ਲੋ- ਆਓ ਗੋਸ਼ੇ ਦੀ ਕਬੱਡੀ ਆ। ਰਾਜਾ ਚਿੱਟੀ ਜੀ ਕਹਿੰਦੇ ਜਿੰਨੀਆਂ ਕਬੱਡੀਆਂ ਉਹਨੇ ਦੋ ਦੋ ਸੌ ਡਾਲਰ ਆ ਗੱਭਰੂ ਦੀ ਖੇਡ ਦੇ ਉੱਪਰ ਮਾਨ ਸਨਮਾਨ ਦਿੱਤੇ ਜਾਣੇ ਆ। ਦਿਆਲਪੁਰੀਆ ਵੜਦਾ ਲੱਤਾਂ ਦੇ ਵਿੱਚ, ਆਹ ਬਾਜ ਵਾਲੀ ਝੁੱਟ ਮਾਰ ਕੇ ਕੈਂਚੀ ਲਾਉਂਦਾ ਭਾਰੀ, ਸਰਕਟ ਜਾਫੀ ਨੂੰ ਦੁਨੀਆ ਜਾਣਦੀ ਸਾਰੀ।
ਆ ਆ ਨਹੀਂ ਰੀਸਾਂ ਤੇਰੀਆਂ ਗੱਭਰੂ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।